ਲਾਇਨਜ਼ ਕਲੱਬ Samana ਗੋਲਡ ਵੱਲੋਂ ਅੱਜ ਅੱਖਾਂ ਦੀ ਬਿਮਾਰੀਆਂ ਦਾ ਮੈਡੀਕਲ ਕੈਂਪ ਲਾਇਆ ਗਿਆ, ਜਿਸ ਦੇ ਵਿੱਚ ਅੱਖਾਂ ਦੀ ਬਿਮਾਰੀਆਂ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਉਹਨਾਂ ਦੇ ਲੈਂਸ ਪਾਏ ਜਾਣਗੇ, ਆਪਰੇਸ਼ਨ ਕੀਤੇ ਜਾਣਗੇ। 100 ਤੋਂ ਵੱਧ ਮਰੀਜ਼ਾਂ ਦਾ ਇਹ ਆਪਰੇਸ਼ਨ ਕੈਂਪ ਕੀਤੇ ਜਾਣੇ ਹੈ, ਇਹ ਕਿਹਾ ਗਿਆ ਹੈ ਜਿਹੜੇ ਪ੍ਰਬੰਧਕ ਹੈ ਔਰ ਡਾਕਟਰ ਭੁਪੇਸ਼ ਵੱਲੋਂ ਮੈਡੀਕਲ ਇਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਜਿਨ ਮਰੀਜ਼ਾਂ ਦਾ ਇੱਥੇ ਇਲਾਜ ਹੋ ਸਕਦਾ ਹੈ, ਉਹਨਾਂ ਦਾ ਇਸ ਕੈਂਪ ਦੇ ਵਿੱਚ ਇਲਾਜ ਕੀਤਾ ਜਾਣਾ ਹੈ।
ਦੰਦ ਗਏ ਸਵਾਦ ਗਿਆ, ਅੱਖਾਂ ਗਈਆਂ ਜਹਾਨ ਗਿਆ, ਇਹ ਬਜ਼ੁਰਗਾਂ ਨੇ ਕਿਹਾ ਹੋਇਆ ਹੈ। ਲਾਇਨਜ਼ ਕਲੱਬ ਇੰਟਰਨੈਸ਼ਨਲ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ ਕਿ ਜਿਹੜਾ ਆਲ ਵਰਲਡ 'ਚ ਅਸੀਂ ਕਿਤੇ ਮਤਲਬ ਜਿਹੜਾ ਮੋਤੀਆ ਰਹਿਣ ਨਹੀਂ ਦੇਣਾ। ਉਸੇ ਪੈਟਰਨ ਤੇ ਲਾਇਨਜ਼ ਕਲੱਬ Samana ਗੋਲਡ ਵੱਲੋਂ ਹਰ ਸਾਲ, ਸਾਲ 'ਚ ਮਤਲਬ ਹੋ ਸਕਦਾ ਕਿ ਦੋ ਆਪਰੇਸ਼ਨ ਵੀ ਲਗਾਏ, ਕੈਂਪ ਲਗਾਏ ਜਾਂਦੇ ਨੇ। ਤਾਂ ਇੱਕ ਤਾਂ ਸਾਡਾ ਪੱਕਾ ਹੈ, ਸਾਡਾ ਇਹ ਚੌਥਾ ਕੈਂਪ ਜਿਹੜਾ ਕਿ ਲਾਇਨਜ਼ ਕਲੱਬ Samana ਗੋਲਡ ਵੱਲੋਂ ਮਾਸਟਰ ਚਰਨਦਾਸ ਜੀ ਦੀ ਯਾਦ ਵਿੱਚ ਲਗਾਇਆ ਜਾ ਰਿਹਾ ਹੈ। ਅਸੀਂ ਉਸ ਪਰਿਵਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਸਾਨੂੰ ਇਸੇ ਤਰ੍ਹਾਂ ਕੈਂਪ।
ਕਿੰਨੇ ਕੁ ਮਰੀਜ਼ ਮਤਲਬ ਆ ਸਕਦੇ ਹੈ ਇਹਦੇ ਵਿੱਚ ਅੱਜ?
ਲਗਭਗ 125, 150 ਜਿਹੜਾ ਮਰੀਜ਼ ਹੈ ਇਸ 'ਚ ਆਪਰੇਸ਼ਨ ਕਰਵਾਏਗਾ। ਮਰੀਜ਼ ਤਾਂ ਜ਼ਿਆਦਾ ਨੇ, ਪਰ ਇਹ ਵੀ ਉਸ 'ਚੋਂ ਫਿਰ ਛਾਂਟੀ ਹੋ ਜਾਂਦੀ ਹੈ ਕਿ ਜਿਨ੍ਹਾਂ ਦੀ ਕਿਸੇ ਦੀ ਸ਼ੂਗਰ ਵੱਧ ਗਈ, ਕਿਸੇ ਦੇ ਨਹੀਂ ਕਾਬਿਲ ਹੈਗਾ, ਹਲੇ ਨਹੀਂ ਟੈਸਟ ਦੀ ਆਪਰੇਸ਼ਨ ਦੀ ਜ਼ਰੂਰਤ, ਉਸ ਹਿਸਾਬ ਨਾਲ ਡਾਕਟਰ ਦੇ ਅਨੁਸਾਰ ਉਹ ਕੈਂਪ ਲਗਾਇਆ ਜਾਏਗਾ।
ਦੇਖੋ ਜੀ, ਅੱਖਾਂ ਦਾ ਜਿਹੜਾ ਇਹ ਆਪਰੇਸ਼ਨ ਕੈਂਪ ਹੈ, ਇਹ ਸਾਡਾ ਚੌਥਾ ਆਪਰੇਸ਼ਨ ਕੈਂਪ ਹੈ ਜੀ। ਸਾਡਾ ਟਾਰਗੇਟ ਹੈ ਕਿ ਕਰੀਬ 125 ਦੇ ਕਰੀਬ ਜਿਹੜੇ ਪੇਸ਼ੈਂਟ ਨੇ, ਉਹਨਾਂ ਦਾ ਆਪਰੇਸ਼ਨ ਹੋ ਜਾਵੇ। ਬਾਕੀ ਜਿਵੇਂ ਡਾਕਟਰ ਸਾਹਿਬ ਰਿਕਮੈਂਡ ਕਰਨਗੇ, ਜੇ ਜ਼ਿਆਦਾ ਰਿਕਮੈਂਡ ਕਰਦੇ ਨੇ ਤਾਂ ਜ਼ਿਆਦਾ ਹੋ ਜਾਏਗਾ ਜੀ, ਕਿਉਂਕਿ ਇਹਦੇ 'ਚ ਅਸੀਂ ਤਾਂ ਇੱਕ ਲੇਮੈਨ ਦੀ ਤਰ੍ਹਾਂ, ਡਾਕਟਰ ਸਾਹਿਬ ਨੇ ਆ ਕੇ ਰਿਕਮੈਂਡ ਕਰਨਾ ਹੈ। ਬਾਕੀ ਮੈਂ ਬਹੁਤ ਬਹੁਤ ਧੰਨਵਾਦ ਕਰਾਂਗਾ ਸਵਰਗੀ ਚਰਨਦਾਸ ਬਾਂਸਲ ਜੀ ਦੇ ਪਰਿਵਾਰ ਦੇ ਮੈਂਬਰਾਂ ਨੂੰ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਉਹ ਸਾਰੇ ਬੱਚੇ ਜਿਹੜੇ ਨੇ ਬਾਹਰ ਨੇ। ਸਾਨੂੰ ਚਰਨਦਾਸ ਬਾਂਸਲ ਜੀ ਨੇ ਪੜ੍ਹਾਇਆ ਹੋਇਆ ਜੀ। ਪਹਿਲਾਂ ਉਹ ਸਿੱਖਿਆ ਦਾ ਦਾਨ ਦਿੰਦੇ ਰਹੇ ਨੇ ਤੇ ਹੁਣ ਇੱਕ ਬਹੁਤ ਅੱਛਾ ਉਪਰਾਲਾ ਉਹਨਾਂ ਦੇ ਬੱਚਿਆਂ ਦਾ ਕਿ ਉਹਨਾਂ ਨੇ ਇੱਕ ਇੰਨੀ ਵਧੀਆ ਸੋਚ ਰੱਖੀ ਤੇ ਸਾਡੇ ਕਲੱਬ ਨਾਲ ਜੁੜ ਕੇ ਇਸ ਕੈਂਪ ਨੂੰ ਸਪਾਂਸਰ ਕੀਤਾ ਜੀ।
ਠੀਕ, ਤੁਸੀਂ ਕੁਝ ਕਹਿਣਾ?
ਸਭ ਤੋਂ ਪਹਿਲਾਂ ਮੈਂ ਮੁਬਾਰਕਬਾਦ ਦਿੰਦਾ ਲਾਇਨਜ਼ ਕਲੱਬ ਗੋਲਡ ਨੂੰ, ਜਿਨ੍ਹਾਂ ਨੇ ਇਹ ਬਹੁਤ ਸੋਹਣਾ ਉਪਰਾਲਾ ਜਿਹੜਾ ਅੱਜ ਸਮਾਣਾ ਦੇ ਅਗਰਵਾਲ ਧਰਮਸ਼ਾਲਾ ਦੇ ਵਿੱਚ ਅੱਖਾਂ ਦਾ ਕੈਂਪ ਲਾ ਕੇ ਕੀਤਾ ਗਿਆ, ਕਿਉਂਕਿ ਅੱਖਾਂ ਬਿਨਾਂ ਕਿਤੇ ਨਾ ਕਿਤੇ ਇਹ ਲੱਗਦਾ ਹੈ ਕਿ ਅਸੀਂ ਦੁਨੀਆ ਤੇ ਹੈ ਹੀ ਨਹੀਂ ਹੈ। ਜੇ ਅੱਖਾਂ ਨੇ, ਕਹਿੰਦੇ ਨੇ ਦੰਦ ਗਿਆ ਸਵਾਦ ਗਿਆ, ਅੱਖਾਂ ਗਈਆਂ ਜਹਾਨ ਗਿਆ। ਸੋ ਇਹ ਬਹੁਤ ਵੱਡੀ ਸੇਵਾ ਜਿਹੜਾ ਲਾਇਨ ਕਲੱਬ ਗੋਲਡ ਜਿਹੜਾ ਕਰਨ ਜਾ ਰਿਹਾ, ਜਿਹਦੇ ਨਾਲ ਬਹੁਤ ਸਾਰੇ ਪਰਿਵਾਰਾਂ ਨੂੰ ਜਿਹੜਾ ਫਾਇਦਾ ਹੋਣਾ, ਕਿਉਂਕਿ ਕਿਸੇ ਦੀ ਰੋਸ਼ਨੀ ਮਿਲ ਜਾਣੀ, ਕਿਸੇ ਦਾ ਆਪਰੇਸ਼ਨ ਹੋ ਜਾਣਾ ਬਿਨਾਂ ਪੈਸਿਆਂ ਤੋਂ, ਤਾਂ ਬਹੁਤ ਵੱਡਾ ਪੁੰਨ ਦਾ ਕੰਮ ਜਿਹੜਾ ਕਲੱਬ ਵੱਲੋਂ ਕੀਤਾ ਜਾ ਰਿਹਾ। ਮੈਂ ਸਾਰੇ ਕਲੱਬ ਦੇ ਜਿਹੜੇ ਮੈਂਬਰ ਸਾਹਿਬਾਨ ਨੇ, ਪ੍ਰਧਾਨ ਜੀ, ਉਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਔਰ ਉਮੀਦ ਕਰਦਾ ਕਿ ਹੋਰ ਵੀ ਜਿੰਨੇ ਸਮਾਜ ਦੇ ਚੰਗੇ ਕੰਮ ਨੇ, ਉਹ ਲਾਇਨਜ਼ ਕਲੱਬ ਗੋਲਡ ਹੈ ਜਿਹੜਾ ਉਹ ਇੱਥੇ ਸਮਾਣੇ 'ਚ ਕਰਦੇ ਰਹਿਣਗੇ।
ਦਰਅਸਲ ਸਮਝੌਤਾ ਹੈ, ਆਪ ਪਾਰਟੀ ਦਾ ਕਾਂਗਰਸ ਪਾਰਟੀ ਦੋਨਾਂ ਦਾ ਸਮਝੌਤਾ ਹੈ। ਕਿੰਨਾ ਕੁ ਤੁਸੀਂ ਦੇਖ ਰਹੇ ਹੋ, ਕਿੰਨਾ ਕੁ ਕਾਮਯਾਬੀ ਇਸ ਦੇ ਵਿੱਚ ਮਿਲੇਗੀ?
ਨਹੀਂ, ਨਹੀਂ, 200% ਕਾਮਯਾਬੀ ਮਿਲਣੀ ਹੈ, ਕਿਉਂਕਿ ਕਿਤੇ ਨਾ ਕਿਤੇ ਜਿਹੜੀ ਕੇਂਦਰ 'ਚ ਸਰਕਾਰ ਬੈਠੀ ਉਹ ਤੋਂ ਸਾਰੇ ਲੋਕ ਦੁਖੀ ਨੇ। ਸੋ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਨੇ, ਉਹ ਕਿਤੇ ਨਾ ਕਿਤੇ ਵੱਡੀ ਚੋਟ ਮਾਰਨ ਵਾਲੀਆਂ। ਸੋ ਇਸ ਕਰਕੇ ਚੰਗਾ ਜਿਹੜਾ ਗੱਠਜੋੜ ਆ, ਉਹਨੂੰ ਚੰਗਾ ਲਾਭ ਹੋਊ।
ਗੱਠਜੋੜ ਤੇ ਇੰਟਰਨੈਟ ਪੰਜਾਬ ਹਰਿਆਣਾ ਵਿੱਚ ਚਾਲੂ ਕਰਤਾ, ਜਿਹੜਾ ਆਪਣਾ ਇਲਾਕਾ ਹੈ, ਅੱਜ ਫਿਰ 2 ਦਿਨ ਵਾਸਤੇ ਅੱਗੇ ਵਧਾਤਾ। ਇੰਟਰਨੈਟ ਬੱਚਿਆਂ ਦੀ ਪੜ੍ਹਾਈ ਚੱਲ ਰਹੀ ਹੈ ਇਸ ਟਾਈਮ, ਬਹੁਤ ਜ਼ਰੂਰੀ ਹੈ ਵੀ ਇੰਟਰਨੈਟ ਦੇ ਲਈ ਤੁਹਾਡੇ ਵੱਲੋਂ, ਸਰਕਾਰ ਵੱਲੋਂ ਕਿਸ ਤਰ੍ਹਾਂ ਸੈਂਟਰ ਨਾਲ ਅਪਰੋਚ ਕੀਤਾ ਜਾਏ?
ਸਰਕਾਰ ਵੱਲੋਂ ਵੀ, ਸੀਐਮ ਸਾਹਿਬ ਵੱਲੋਂ ਵੀ ਲਗਾਤਾਰ, ਜਿਹੜੇ ਪ੍ਰਿੰਸੀਪਲ ਸੈਕਟਰੀ ਨੇ ਉਹਨਾਂ ਵੱਲੋਂ ਵੀ ਲਗਾਤਾਰ ਇਹ ਗੱਲ ਕੇਂਦਰ ਸਰਕਾਰ ਦੇ ਧਿਆਨ ਚ ਲਿਆਈ ਕਿ ਸਾਡੇ ਉਰੇ ਬੱਚਿਆਂ ਦੇ ਜਿਹੜਾ ਪੜ੍ਹਾਈ ਦਾ ਨੁਕਸਾਨ ਹੋ ਰਿਹਾ। ਅਸੀਂ ਦੇਖਿਆ ਕਿ ਬੱਚੇ ਜਿੱਥੇ ਨੈਟ ਚੱਲਦਾ ਹੈ, ਕਿਉਂਕਿ ਹਰ ਇੱਕ ਕੰਮ ਆਨਲਾਈਨ ਹੈ, ਸੋ ਕੋਈ ਇੱਧਰ ਪਟਿਆਲਾ ਰੋਡ ਤੇ ਜਾਂਦਾ, ਕੋਈ ਥੜਾ ਸਾਹਿਬ ਕੰਨੀ ਜਾਂਦਾ। ਸੋ ਸਾਡੇ ਵੱਲੋਂ ਪੂਰੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਕਿ ਜਲਦੀ ਜਲਦੀ ਜਿਹੜਾ ਸਮਾਣੇ ਵਿਖੇ ਜਿਹੜਾ ਨੈਟ ਦੀ ਸੇਵਾਵਾਂ ਉਹ ਚਾਲੂ ਹੋ ਸਕਣ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.